ਕਿੱਥੇ ਕਿੱਥੇ ਨੂੰ ਚੱਲਿਆ? ਕਿੱਥੇ ਚੱਲਿਆ? ਕਿੱਥੇ ਜਾਣਾ? ਕਿੱਥੇ ਜਾਣਾ? ਬਾਹਰ ਜਾਣਾ?
ਬਾਬੇ ਦੇ ਕੇ
ਆ ਜਾ ਫਿਰ, ਹੁਣ ਕਿੱਧਰ ਮੁੜ ਗਿਆ? ਲੈ ਵੀ। ਚਲੋ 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 ਚਲੋ।
ਇਹ ਤਾਂ ਗੱਡੀ ਸਾਫ਼ ਕਰੀ ਸੀ, ਮੈਚਿੰਗ ਕਰੀ ਓਏ ਪੱਗ ਨਾਲ ਗੁੱਗੂ ਦੇ ਕਮੀਜ਼ ਦੇ ਹੈ।
ਰੁਮਾਲ ਹੈਗਾ ਵੱਡਾ ਕਿਸੇ ਦੀ ਜੇਬ 'ਚ?
ਨਾ ਬਈ।
ਤੇ ਬੰਨਣ ਨੂੰ ਨਹੀਂ ਹੈਗਾ ਯਾਰ ਫਿਰ।
ਦੇਖ ਲਾ।
ਗੁੱਗੂ ਗੱਡੀ ਚਲਾਊਗਾ?
ਤੇ ਹਾਂ।
ਹਾਂਜੀ।
ਬੰਦ ਹੋ ਜੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ, ਸਾਰੇ ਵਧੀਆ ਹੀ ਚਾਹੀਦੇ ਹੋ। ਤੇ ਅੱਜ ਆਪਾਂ ਚੱਲੇ ਸੀ ਇੱਕ ਨਵੀਂ ਜਗ੍ਹਾ ਤੇ, ਪਹਿਲੀ ਵਾਰ ਜਾ ਰਹੇ ਹਾਂ ਆਪਾਂ ਇੱਥੇ, ਦੇਖਦੇ ਹਾਂ ਜਾ ਕੇ ਕਿੱਦਾਂ ਦੀ ਆ। ਤੇ ਰਸਤੇ 'ਚ ਆਪਾਂ ਰੁਕੇ ਹਾਂ Rarasahib, ਇੱਥੇ ਮੱਥਾ ਟੇਕਾਂਗੇ, ਫਿਰ ਆਪਾਂ ਅੱਗੇ ਚੱਲਾਂਗੇ।
ਹੁਣ ਚੱਲੋਗੇ ਤੁਰ ਕੇ?
ਹੁਣ ਆਪਾਂ ਭੋਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਸੀ, ਚਲੋ ਅੰਦਰ ਚੱਲਦੇ ਹਾਂ। ਹਾਂਜੀ, ਹੁਣ ਆਪਾਂ ਚੱਲ ਪਏ ਸੀ ਅੱਗੇ, ਤੇ ਅੱਗੇ ਜੰਗਲ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੁਸੀਂ ਦੇਖ ਹੀ ਰਹੇ ਹੋ ਅੱਗੇ ਨਾਮ ਢੱਕੀ ਸਾਹਿਬ, ਉੱਥੇ ਚੱਲੇ ਹਾਂ ਹੁਣ ਆਪਾਂ। ਚਲੋ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ ਸਾਰਾ।
ਲਓ ਕਰਦੇ ਹੈ, ਲਓ ਕਰਦੇ।
ਹੂੰ। ਲੈ।
ਦੇਖ ਹੀ ਰਹੇ ਹੋ ਤੁਸੀਂ, ਕਾਫੀ ਵੱਡਾ ਜੰਗਲ ਹੈ, ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਇਹ ਸਾਰੀਆਂ ਪੁਰਾਣੀਆਂ ਚੀਜ਼ਾਂ।
ਉਹ ਦੇਖੋ ਚਿੜੀਆਂ ਕਿੰਨੀਆਂ ਸੋਹਣੀਆਂ।
ਤੇ ਇੱਥੇ ਟੂਟੀਆਂ ਬਹੁਤ ਘੱਟ ਮਿਲਣਗੀਆਂ ਕਿਉਂਕਿ ਜ਼ਿਆਦਾਤਰ ਇੱਥੇ ਨਲਕੇ ਲੱਗੇ ਹੋਏ ਨੇ, ਥੋੜ੍ਹੀ ਥੋੜ੍ਹੀ ਦੂਰ ਤੇ ਹੀ ਨਲਕਾ ਲੱਗਿਆ ਹੋਇਆ ਮਿਲੂਗਾ ਇੱਥੇ।
ਦੇਖੀਏ ਮਾੜੀਆਂ ਜਿਹੀਆਂ ਚਿੜੀਆਂ।
ਉਹ ਚੀਜ਼ ਬਹੁਤ ਵਧੀਆ ਲੱਗੀ।
ਹੈਂ, ਮਾੜੀਆਂ ਚਿੜੀਆਂ ਦੇਖ ਕੇ ਆਉਂਦੇ।
ਕਿੰਨੇ ਸੋਹਣੇ ਚਿੜੀਆਂ ਦੇਖ ਗੁੱਗੂ, ਕਿੰਨੇ ਸੋਹਣੇ ਤੋਤੇ
ਚਿੜੀਆਂ ਨੇ।
ਕਿੰਨੇ ਸੋਹਣੇ ਤੋਤੇ ਹਨਾ।
ਇੱਧਰ ਵੀ ਆ ਕਬੂਤਰ। ਆਜੋ।
ਛੱਪੜੀਆਂ ਨਹੀਂ ਸਾਰੀ ਹੈ।
ਹਾਂ, ਉਹ ਪਾਇਆ ਹੋਇਆ ਉਹਨਾਂ ਦਾ।
ਹਾਂ, ਆਈ।
ਉਹ ਵੀ ਕਿੰਨੀ ਸੋਹਣੀ ਆ।
ਉਹ ਸਾਰੀ ਛੱਪੜੀਆਂ ਨਹੀਂ ਆ।
ਹਮ।
ਜਦੋਂ ਮੀਂਹ ਪੈਂਦਾ ਹੁੰਦਾ ਨਾ, ਜਾਂ ਵਗ ਜਿੱਥੇ ਮੱਥਾ ਟੇਕ ਕੇ ਸਾਰੇ ਅਸੀਂ ਨੀ ਪਤਾ ਲੈ ਕੇ ਆਏ ਤੇ ਆ ਜਾਂਦੇ ਤੇ।
ਇੱਥੇ ਅੰਦਰ ਜਾ ਕੇ ਦਰਬਾਰ ਸਾਹਿਬ ਬਣਿਆ ਹੋਇਆ, ਬਹੁਤ ਸੋਹਣਾ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਪੰਛੀਆਂ ਲਈ ਬਹੁਤ ਸਾਰੇ ਆਲ੍ਹਣੇ ਵਗੈਰਾ ਲੱਗੇ ਹੋਏ ਨੇ ਇੱਥੇ, ਬਹੁਤ ਸੋਹਣਾ ਹੈ ਅੰਦਰੋਂ।
ਅਸੀਂ ਨਲਕਾ ਚੱਲਦਾ ਇੱਥੇ ਬਾਬੇ ਦੇ।
ਕਿੱਥੇ ਮੋਰ? ਉਹ ਸੀਗਾ ਉਧਰ ਆ।
ਇੱਧਰ ਇੱਥੇ ਰਹਿ ਸੋ ਬਾਬੇ ਜੀ ਮੈਨੂੰ ਲੱਗਦੀ ਜਾਂ ਘੋੜੇ ਘੋੜੇ ਵਾਲੇ ਰਹਿੰਦੇ ਹੋਣੇ ਹਨਾ।
ਉਹ ਦੇ ਘੋੜੇ ਫਿਰਦੇ ਉਹਦੇ ਵਿੱਚ।
ਹਾਂ, ਨਾ ਉਹ ਤਾਂ ਦੂਰ ਰਹੋ, ਉੱਥੇ ਨਹੀਂ ਜਾਈ।
ਇੱਧਰ ਚੱਲਦੇ ਹਾਂ।
ਇੱਧਰ ਦੇਖ ਹੋਰ ਹੁਣ ਉਹ ਦੇਖ, ਉਹ ਦੇਖ ਚੱਕ ਪੁਰਾਣਾ ਚੱਕ ਉਹ ਬਾਬੇ ਦੇ ਜਿਹੜਾ ਹੈ।
ਇੱਥੇ ਸਾਰੀਆਂ ਪੁਰਾਣੀਆਂ ਚੀਜ਼ਾਂ ਨੇ।
ਹਾਂ, ਜਾ ਕੇ
ਖੰਡ ਵਾਲੀ ਮਸ਼ੀਨ ਆ,
ਉਹ ਚੁੱਲ੍ਹਾ ਚੌਂਕਾ ਕਰਿਆ ਪਿਆ ਵਾ।
ਖੰਡ ਵਾਲੀ ਮਸ਼ੀਨ।
ਇਹ ਤੋਂ ਖੰਡ ਬਣਾਈ ਜਾਂਦੀ ਸੀ।
ਹੂੰ।
ਜਾਣਾ ਹੁੰਦਾ ਮੈਂ ਦੇਖੋ ਕਿ ਚੱਪਲਾਂ ਲਾ ਕੇ ਆਉਣਗੇ ਉੱਥੇ ਵੀ। ਹਾਂ, ਮੈਂ ਦੋਨਾਂ ਦੇ
ਇੱਥੇ ਲਾ ਦੋ ਚੱਪਲਾਂ।
ਜਾਇਓ, ਦੇਖੋ, ਜਾਓ ਜਾਓ।
ਹੁਣ ਆਪਾਂ ਆ ਗਏ ਸੀ ਪੁਰਾਣੇ ਘਰ 'ਚ। ਇੱਥੇ ਪੁਰਾਣਾ ਘਰ ਇਹਨਾਂ ਨੇ ਬਣਾਇਆ ਹੋਇਆ ਗਾ, ਬਹੁਤ ਸੋਹਣਾ, ਬਹੁਤ ਸੋਹਣਾ ਸਮਾਨ ਰੱਖਿਆ ਹੋਇਆ। ਸਾਰੀਆਂ ਪੁਰਾਣੀਆਂ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਦੇਖੋ, ਚੱਲਦੇ ਹਾਂ ਆਪਾਂ ਅੱਗੇ। ਦੇਖੋ, ਪੁਰਾਣੇ ਸੰਦੂਕ, ਹਰ ਚੀਜ਼ ਦੇ ਉੱਪਰ ਲਿਖਿਆ ਹੋਇਆ ਹੈ ਕਿ ਕਿਹੜੀ ਕੀ ਚੀਜ਼ ਹੈ। ਬਹੁਤ ਚੀਜ਼ਾਂ ਆਪਾਂ ਦੇਖੀਆਂ ਵੀ ਨਹੀਂ ਹੋਈਆਂ ਜਿਹੜੀਆਂ ਇੱਥੇ ਆ ਕੇ ਦੇਖੀਆਂ ਨੇ। ਬਹੁਤ ਪੁਰਾਣੀਆਂ ਚੀਜ਼ਾਂ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ ਇੱਥੇ। ਦੇਖੋ, ਸਾਨੂੰ ਤਾਂ ਬਹੁਤ ਸੋਹਣਾ ਲੱਗਿਆ ਕਿਉਂਕਿ ਆਹ ਚੀਜ਼ ਤਾਂ ਬਹੁਤ ਘੱਟ ਮਿਲਦੀ ਆ। ਬਹੁਤ ਸੋਹਣਾ ਘਰ ਬਣਾਇਆ ਹੋਇਆ ਪੁਰਾਣਾ।
ਇੱਧਰ ਨਹੀਂ ਗਏ, ਇੱਧਰ ਨਹੀਂ ਗਏ।
ਇੱਧਰ ਇਹਨਾਂ ਦਾ ਚੁੱਲ੍ਹਾ ਬਣਾਇਆ ਹੋਇਆ, ਮਤਲਬ ਚੌਂਕਾ ਬਣਾਇਆ ਹੋਇਆ ਏ, ਜਿੱਥੇ ਸਾਰਾ ਸਮਾਨ ਰੱਖਿਆ ਹੋਇਆ, ਚੁੱਲ੍ਹੇ, ਹਾਰੇ, ਸਾਰਾ ਪੁਰਾਣਾ ਸਮਾਨ ਦਿਖਾਇਆ ਹੋਇਆ ਇੱਥੇ। ਬਣਿਆ ਵੀ ਇਹ ਉਹਦਾ ਹੋਇਆ ਗਾ, ਪਰਾਲੀ ਜਿਹੀ ਦਾ ਬਣਾਇਆ ਹੋਇਆ ਏ। ਸਾਰਾ ਕੁਛ ਇੱਥੇ ਐਵੇਂ ਹੀ ਬਣਿਆ ਹੋਇਆ ਪਰਾਲੀ ਜਿਹੀ ਦਾ। ਬਹੁਤ ਸੋਹਣਾ ਲੱਗਦਾ। ਆਹ ਦੇਖੋ ਅੱਗੇ ਦਿਖ ਰਿਹਾ। ਆਹ ਦੇਖੋ ਝੋਪੜੀਆਂ ਜਿਹੀਆਂ ਬਣਾਈਆਂ ਹੋਈਆਂ ਸਾਰੀਆਂ ਇਹ।
ਨਹੀਂ ਹੋਊਗਾ ਤਾਂ ਸਾਰਾ ਕੁਛ ਇੱਥੇ।
ਤੇ ਹੋਰ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਇੱਥੇ ਖੜਾਈਆਂ ਹੋਈਆਂ ਨੇ।
ਉਹ ਤਾਂ ਵੀ ਬੰਦ ਨੇ ਉਧਰ, ਉਹਦੇ ਚ ਨੇ, ਉਦੋਂ ਬਾਹਰ ਨਹੀਂ ਨਿਕਲਦੇ ਉਹ।
ਇਹ ਤਾਂ ਇਸ ਹਿਸਾਬ ਨਾਲ ਤਾਂ ਬਈ ਹੁਣ ਦੀ ਨਹੀਂ ਹੈਗੀ, ਸੀਰਤ ਬਹੁਤ ਪੁਰਾਣੀ ਆ ਲੈ ਹਨਾ, ਬਹੁਤ ਪੁਰਾਣੀ ਆ, ਹੁਣ ਦੀ ਨਹੀਂ ਹੈਗੀ।
ਆਪਾਂ ਆਹ ਰਸਤਾ ਜਾਣ ਦਾ ਵਾਪਸ ਐ ਜਾਵਾਂਗੇ ਬਸ।
ਹੋਰ
ਆਹਾ
ਸੀਰਤ ਕੰਪਨੀ ਕਰਨਾ ਉਹਨੂੰ ਫੇਰ ਦਾ ਪਤਾ ਮੈਂ ਥੋੜੀ ਗੱਲ ਦਾ।
ਉਹਦੇ ਊਠ ਬੈਠੇ ਇੱਧਰ।
ਕੱਟ ਮੈਂ ਕੱਟ ਹੋਰ ਬਚਾ ਪੁੱਤ। ਇਹ ਕੀ ਆ? ਘੋੜਾ ਘੋੜਾ ਇਹ ਮਾਂ, ਹਾਂ ਘੋੜਾ, ਉਹ ਬੱਚਾ ਉਹਦਾ ਹਨਾ, ਮਾਂ ਇਹਦੀ ਮਾਂ।
ਮਿੱਟੀ ਫੇਰੀ ਦੀ ਸਾਰੀ ਇਹਨਾਂ ਦੀ ਪੱਕਿਆਂ ਨੂੰ ਵੀ ਹਨਾ।
ਉਹ ਮੋਟਰਸਾਈਕਲ ਖੜੀ ਉਧਰ।
ਬਹੁਤ ਸਾਰੇ ਜਾਨਵਰ ਹੈਗੇ ਆ।
ਸਾਰੇ ਇਹੋ ਜਿਹੇ ਆ।
ਚਲੋ ਆ ਜਾਓ ਇੱਧਰ ਤਾਂ ਕੀ ਕਰਨ। ਇਹ ਉਹੇ ਜੇ ਨਹੀਂ ਹੈਗੇ ਹਨਾ ਜਿਹੇ ਜੇ ਉੱਥੇ ਆ। ਉਹ ਰੇਗਿਸਤਾਨ ਚ ਹੋਏ।
ਰੇਗਿਸਤਾਨ ਦੇ ਆ।
ਯਾਰ ਉਹ ਉਹਨਾਂ ਨੇ ਉਹ ਤਾਂ ਪੰਜਾਬ ਦੇ ਬਣਾ ਰੱਖੇ ਨੇ, ਸਾਂਭ ਰੱਖੇ ਨੇ ਉਹ। ਇਹ ਯਾਰ ਵੈਸੇ ਉੱਪਰ ਉਹ ਕੰਮ ਕਾਰ ਕਰਾ ਦਿੰਦੇ ਨੇ ਇਹਨਾਂ ਦਾ।
ਹਾਂਜੀ, ਹੁਣ ਆਪਾਂ ਚੱਲਾਂਗੇ ਵਾਪਸ। ਤੇ ਸਾਰਾ ਆਪਾਂ ਦੇਖ ਲਿਆ, ਸਾਨੂੰ ਤਾਂ ਬਹੁਤ ਸੋਹਣਾ ਲੱਗਿਆ। ਬਹੁਤ ਵਧੀਆ ਚੀਜ਼ਾਂ ਬਣੀਆਂ ਹੋਈਆਂ ਨੇ, ਸਾਰਾ ਕੁਛ ਪੁਰਾਣਾ ਦੇਖਣ ਨੂੰ ਮਿਲਦਾ। ਤੇ ਜੇ ਤੁਹਾਡਾ ਗੇੜਾ ਇੱਧਰ ਨੂੰ ਵੱਜਦਾ ਤਾਂ ਜ਼ਰੂਰ ਆਇਓ, ਜ਼ਰੂਰ ਦੇਖਿਓ। ਚਲੋ ਆਪਾਂ ਮਿਲਦੇ ਹਾਂ ਹੁਣ ਕਿਸੇ ਨੈਕਸਟ ਬਲੌਗ 'ਚ। Thank you, bye bye.